ਜਦੋਂ ਅਸੀਂ ਇਹ ਕੰਮ ਸ਼ੁਰੂ ਕੀਤਾ, ਫਿਰ ਸਾਨੂੰ ਪਤਾ ਲੱਗਿਆ ਵੀ ਖਰਾਟਿਆਂ ਦੀ ਪ੍ਰੋਬਲਮ ਤਾਂ ਜਿਹੜੀ ਆ ਕੋਰਟ ਕਚਹਿਰੀ ਤੱਕ ਜਾ ਰਹੀ ਹੈ। ਆਪਣਾ ਸਕਾ ਭਰਾ ਸਮਝ ਕੇ ਸੁਭਾਸ਼ ਗੋਇਲ ਨਾਲੇ ਗੱਲ ਕਰ ਲਿਆ ਕਰੋ, ਸੰਗਿਆ ਨਾ ਕਰੋ।
ਸਭ ਤੋਂ ਵੱਡੀ ਗੱਲ ਘਰਾੜਿਆਂ ਦੇ ਆਮ ਘਰਾਂ ਦੇ ਵਿੱਚ ਹੈਗਾ, ਕਈ ਵਿਆਹੁਤਾ ਜੀਵਨ ਜਿਹੜੇ ਹੈਗੇ ਨੇ ਇਸ ਨੂੰ ਲੈ ਕੇ ਕਾਫੀ ਡਿਸਟਰਬ ਹੈਗੇ ਨੇ।
ਕਈ ਤਾਂ ਮੀਆਂ ਬੀਵੀ ਦੇ ਵਿੱਚ ਵੀ ਫ੍ਰੈਕਸ਼ਨ ਆ ਗਈ, ਉਹਨਾਂ ਦੇ ਰਿਸ਼ਤੇ 'ਚ ਦਰਾਰ ਆ ਗਈ। ਕਈ ਮਾਵਾਂ ਨੇ, ਚਲੋ ਉਹਨਾਂ ਨੇ ਤਾਂ ਆਪਦੇ ਪੁੱਤਾਂ ਨਾਲ ਨਿਭਾਉਣੀ ਆ, ਪਰ ਉਹ ਰੋਂਦੀਆਂ ਨੇ ਬਹਿ ਕੇ ਵੀ ਇਹਦਾ ਕੀ ਬਣੂਗਾ।
ਜਿਵੇਂ ਗੱਡੀਆਂ ਦੇ ਵਿੱਚ ਉਹ ਗਰੀਸ ਲਾ ਕੇ ਪੁਰਜਿਆਂ ਨੂੰ ਗਰੀਸ ਲਾਉਣੀ ਪੈਂਦੀ ਆ।
ਹਾਂ, ਬਸ ਲਾਉਣੀ ਪੈਂਦੀ ਆ, ਜਿਵੇਂ ਦਰਵਾਜ਼ਾ ਚੂੰ ਚੂੰ ਕਰਦਾ ਉਹਨੂੰ ਤੇਲ ਦੇ ਦਿਓ।
ਹਾਂ, ਚੂੰ ਚੂੰ ਕਰਦਾ
ਸਾਡੇ ਕੋਲੇ ਬਹੁਤ ਕੇਸ ਸੀਗੇ, ਇੰਡੀਆ ਤੋਂ ਸੀਗੇ, ਇੰਡੀਆ ਤੋਂ ਬਾਹਰੋਂ ਵੀ ਸੀਗੇ।
ਜੀ।
ਅੱਛਾ, ਬਾਹਰ ਬਹੁਤ ਪ੍ਰੋਬਲਮ ਹੈ ਕਿਉਂਕਿ 24-24 ਘੰਟੇ, 8-8 ਘੰਟੇ, 7-7 ਘੰਟੇ ਜਹਾਜ਼ਾਂ 'ਚ ਸਫ਼ਰ। ਆਪਣੇ ਇੰਡੀਆ 'ਚ ਵੀ ਹੈ ਇਹ, ਅਤੇ ਉਹ ਸਾਰਾ ਦਿਨ ਹਾਰਨ ਵੱਜੀ ਜਾਣੇ ਟਾਂ ਟਾਂ ਟਾਂ, ਅਤੇ ਖਾਣਾ ਪੀਣਾ ਇੱਧਰ ਉੱਧਰ, ਉਹ ਚੀਜ਼ਾਂ।
ਤੁਸੀਂ ਤਾਂ ਦੱਸਤਾ, ਉਹ ਲੱਭਦਾ ਫਿਰੂਗਾ ਜੀ, ਮਿਲੂਗਾ ਕਿੱਥੋਂ?
ਦੇਸ਼ ਦੇ ਕਿਸੇ ਵੀ ਕੋਨੇ 'ਚ ਬੈਠੇ ਹੋ, ਗੂਗਲ 'ਤੇ ਜਦੋਂ ਸੁਭਾਸ਼ ਗੋਇਲ ਚੰਡੀਗੜ੍ਹ ਲਿਖੋਗੇ ਤਾਂ ਤੁਹਾਡਾ ਇੱਕੋ ਹੀ ਭਰਾ ਉੱਥੇ ਸਾਹਮਣੇ ਆਊਗਾ ਤੁਹਾਡੇ। ਮੱਝ ਦੇ ਦੁੱਧ ਦਾ ਜਿਹੜਾ ਘਿਓ ਆ ਉਹ ਭਲਵਾਨਾਂ ਵਾਸਤੇ ਆ, ਜਿਹੜਾ ਗਾਂ ਦੇ ਦੁੱਧ ਦਾ ਘਿਓ ਆ ਇਹ ਗ੍ਰਸਤੀ ਲੋਕਾਂ ਵਾਸਤੇ ਆ। ਚੰਗੀ ਤਰ੍ਹਾਂ ਨੋਟ ਕਰ ਲਿਓ ਬਈ, ਬਾਅਦ 'ਚ ਫੋਨ ਕਰਦੇ ਹੋ ਮੇਰੇ ਤੋਂ ਚੱਕੇ ਨਹੀਂ ਜਾਂਦੇ, ਫਿਰ ਤੁਹਾਨੂੰ ਗੁੱਸਾ ਚੜ੍ਹਦਾ। ਕਿਸੇ ਨੇ ਅੱਜ ਤੱਕ ਤੁਹਾਨੂੰ ਵੈਦ ਨੇ ਦੱਸਿਆ ਕੱਛਾਂ 'ਚ ਤੇਲ ਮਲਣਾ, ਕੱਛਾਂ 'ਚ ਘਿਓ ਮਲਣਾ? ਕਿਉਂ? ਕਿਉਂਕਿ ਇਹ ਕਿਤੇ ਲਿਖਿਆ ਹੀ ਨਹੀਂ ਹੋਇਆ। ਉਹ ਐਸੀ ਚੱਲੀ ਗੱਲ, ਕਿਹਾ ਵੈਸੇ ਹੀ ਸੀਗਾ, ਕੋਈ ਤੱਥ ਨਹੀਂ। ਉਹ ਜਦੋਂ ਚੱਲਿਆ ਤਾਂ ਉਹਦੇ ਨਾਲ ਸਰਵਾਈਕਲ ਠੀਕ ਹੋਇਆ ਲੋਕਾਂ ਦਾ, ਉਹਦੇ ਨਾਲ ਮਾਈਗ੍ਰੇਨ ਠੀਕ ਹੋਇਆ ਲੋਕਾਂ ਦਾ। ਤੁਹਾਨੂੰ ਹੁਣੇ ਪਤਾ ਲੱਗੂ, ਤੁਸੀਂ ਹੁਣੇ ਕਮੈਂਟ ਲਿਖੋਗੇ thank you Goyal ਸਾਹਿਬ, ਨਾ ਲਿਖਿਆ ਤਾਂ ਕਹਿ ਦਿਓ। ਤਾਂ ਇਹ ਜਿਹੜੀ ਚੀਜ਼ ਆ ਇਹਨੂੰ ਕਰ ਲਓ। ਕਸ਼ਮੀਰੀ ਹਨੀ ਸਾਡਾ ਜਿਹੜਾ ਹੈਗਾ ਉਹ ਬਹੁਤ ਕਮਾਲ ਦਾ। ਕਸ਼ਮੀਰੀ ਹਨੀ ਐਵੇਂ ਨਹੀਂ ਰੱਖਿਆ ਗਿਆ ਉਹਨੂੰ। ਸਾਡੇ ਬਾਕੀ ਪ੍ਰੋਡਕਟ ਸਾਰੇ ਪਿੱਛੇ ਰਹਿ ਗਏ, ਇਹ ਸਭ ਤੋਂ ਵੱਧ ਲੋਕਾਂ ਨੇ ਲੈਣਾ ਸ਼ੁਰੂ ਕਰਤਾ। ਮੋਬਾਈਲ ਨੂੰ ਚੱਕੋ ਹੱਥ 'ਚ, ਕਰੋ ਟਾਈਪ www.vaidwan.com type ਕਰੋ ਤੇ ਦੇਖੋ ਖੁੱਲ੍ਹ ਕੇ ਆਉਂਦਾ ਸਾਰਾ ਕੁਝ, ਪੂਰਾ ਬਾਜ਼ਾਰ ਖੁੱਲ੍ਹ ਜਾਣਾ। ਆਪਣੀ 450 ਤੋਂ ਵੱਧ ਪ੍ਰੋਡਕਟ ਨੇ ਅੱਡ ਅੱਡ ਬਿਮਾਰੀਆਂ ਦੇ, ਜਿਹੜਾ ਤੁਹਾਨੂੰ ਚਾਹੀਦਾ ਉਹ ਲੈ ਲਓ।
ਐਂ ਲਿਖ ਕੇ ਪਾਇਓ ਵੀ ਸਿਹਤ ਦਾ ਖਜ਼ਾਨਾ।
ਆਫਿਸ ਵੱਲ ਜਾਣ ਵਾਲੇ ਲੋਕਾਂ ਦੇ ਵਿੱਚ ਟ੍ਰੈਂਡ ਚੱਲ ਪਿਆ, ਉਹ ਕੱਚ ਦੀ ਬੋਤਲ ਲੈਂਦੇ ਆ ਮਹਿੰਗੀ, ਚੰਗੇ ਜਿਹੇ ਬ੍ਰਾਂਡ ਦੀ ਲੈਂਦੇ ਆ, ਉਹਦੇ ਵਿੱਚ ਖੀਰਾ ਕੱਟ ਲੈਂਦੇ ਆ, ਗਾਜਰ ਕੱਟ ਲੈਂਦੇ ਆ, ਥੋੜ੍ਹਾ ਜਿਹਾ ਨਿੰਬੂ ਵੀ ਪਾ ਲੈਂਦੇ ਆ, ਪੁਦੀਨਾ ਵੀ ਪਾ ਲੈਂਦੇ ਆ, ਜਿਹੜੀ ਚੀਜ਼ ਹੋਰ ਉਹਨਾਂ ਨੂੰ ਦਿਸੇ ਉਹ ਵੀ ਵਿੱਚ ਸਿੱਟ ਲੈਂਦੇ ਆ ਤੇ ਉਹ ਸਿਪ ਸਿਪ ਕਰਕੇ ਲੈਂਦੇ ਰਹਿੰਦੇ ਨੇ। ਉਹਦਾ ਫਾਇਦਾ ਹੈ ਜੀ ਕੋਈ?
ਜੇ ਤੁਸੀਂ ਕੋਈ ਵੀ ਚੀਜ਼ ਲੈਂਦੇ ਹੋ, ਉਹ ਕਿਸੇ ਵੈਦ ਦੀ ਸਲਾਹ ਨਾਲ ਲੈਣੀ ਚਾਹੀਦੀ ਹੈ। ਇਹ ਨਹੀਂ ਹੈ ਵੀ ਤਾਏ ਦੀ ਧੀ ਚੱਲੀ, ਮੈਂ ਕਿਉਂ ਰਹਿ ਜਾਂ ਇਕੱਲੀ, ਉਹ ਬੋਤਲ ਲਈ ਫਿਰਦਾ ਮੈਂ ਵੀ ਲੈ ਕੇ ਆਊਂ। 100 ਗਜ ਰੱਸਾ ਸਿਰੇ ਤੇ ਗੰਢ, ਇਹ ਗੱਲ ਨੋਟ ਕਰ ਲਿਓ। ਪੰਜਾਬੀਆਂ ਦੀ ਕਹਾਵਤ ਕਦੇ ਗਲਤ ਨਹੀਂ ਹੋ ਸਕਦੀ। ਸਾਡੀਆਂ ਕਹਾਵਤਾਂ ਐਵੇਂ ਨਹੀਂ ਬਣੀਆਂ ਹੋਈਆਂ। ਉਹਦੇ ਵਿੱਚ ਤੁਲਸੀ ਦੇ ਪੱਤੇ ਹੋਣ ਤੇ ਉਹਦੇ ਵਿੱਚ ਘੜੇ ਦਾ ਪਾਣੀ ਹੋਵੇ, ਗੱਲਬਾਤ ਹੀ ਹੋਰ ਹੈ।
ਕੀ ਹਾਲ ਆ ਦੋਸਤੋ ਤੁਹਾਡੇ, ਠੀਕ ਹੋ? ਸਾਡੀ ਕੋਸ਼ਿਸ਼ ਰਹਿੰਦੀ ਆ ਹਰ ਵਾਰ ਦੀ ਤਰ੍ਹਾਂ ਕਿ ਤੁਹਾਡੀ ਸਿਹਤ ਨਾਲ ਜੁੜੀਆਂ ਜਿਹੜੀਆਂ ਸਮੱਸਿਆਵਾਂ ਹੈਗੀਆਂ ਉਹਨਾਂ ਦਾ ਹੱਲ ਕਿਵੇਂ ਹੋਵੇ। ਇਸ ਨੂੰ ਲੈ ਕੇ ਅਸੀਂ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਵੈਦ ਸੁਭਾਸ਼ ਗੋਇਲ ਜੀ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹਾਂ। ਅੱਜ ਅਸੀਂ ਕਿਸੇ ਬਿਮਾਰੀ ਦਾ ਗੱਲ ਜ਼ਿਕਰ ਨਹੀਂ ਕਰਨਾ, ਨਾ ਬਿਮਾਰੀ ਦੀ ਅੱਜ ਗੱਲ ਕਰਨੀ ਆ। ਅੱਜ ਅਸੀਂ ਉਹ ਗੱਲਾਂ ਕਰਨੀਆਂ ਜਿਹੜੀਆਂ ਆਮ ਤੌਰ ਤੇ ਹਰ ਪਰੇਸ਼ਾਨ ਆ, ਉਹ ਗੱਲਾਂ ਨੂੰ ਲੈ ਕੇ ਕੋਈ ਬਿਮਾਰੀ ਦਾ ਨਾਂ ਹੀ ਨਹੀਂ ਬਣਿਆ। ਸਭ ਤੋਂ ਵੱਡੀ ਗੱਲ ਘਰਾੜਿਆਂ ਦੇ ਆਮ ਘਰਾਂ ਦੇ ਵਿੱਚ ਹੈਗਾ, ਕਈ ਵਿਆਹੁਤਾ ਜੀਵਨ ਜਿਹੜੇ ਹੈਗੇ ਨੇ ਇਸ ਨੂੰ ਲੈ ਕੇ ਕਾਫੀ ਡਿਸਟਰਬ ਹੈਗੇ ਨੇ। ਪਰਿਵਾਰਾਂ ਦੇ ਵਿੱਚ ਕਈ ਕਮਰੇ ਬਣਾਉਣੇ ਪੈ ਗਏ, ਬੈੱਡਰੂਮ ਵੱਧ ਬਣਾਉਣੇ ਪੈ ਗਏ, ਕਈ ਅੱਕੇ ਥੱਕੇ ਵਿਚਾਰੇ ਬਾਹਰ ਹੋ ਕੇ ਪੈ ਜਾਂਦੇ ਵੀ ਅੰਦਰ ਤਾਂ ਘਰਾੜੇ ਬਹੁਤ ਵੱਜੀ ਜਾਂਦੇ, ਮੈਂ ਹੁਣ ਪਾਵਾਂ ਕਿਵੇਂ। ਉਹ ਮਾੜਾ ਜਿਹਾ ਕੋਈ ਘਰਾੜੇ ਮਾਰਦਾ, ਨੀਂਦ ਤੁਹਾਡੀ ਖਰਾਬ ਹੋ ਜਾਂਦੀ ਆ। ਤਾਂ ਵੈਦ ਸੁਭਾਸ਼ ਗੋਇਲ ਜੀ ਸਾਡੇ ਨਾਲ ਨੇ। ਇਹ ਬਿਮਾਰੀ ਹੈ ਕੋਈ ਜਾਂ ਇਹ ਨੈਚੁਰਲ ਦੀ ਕੋਈ ਚੀਜ਼ ਇਹੋ ਜਿਹੀ ਆ, ਕੋਈ ਤਣਾਅ ਦੇ ਵਿੱਚ ਇਹ ਗੱਲਾਂ ਹੋ ਜਾਂਦੀਆਂ ਨੇ? ਤਾਂ ਵੈਦ ਸਾਹਿਬ,
ਤੁਸੀਂ ਜਿਹੜਾ ਟੌਪਿਕ ਅੱਜ ਲੈ ਕੇ ਆਏ ਹੋ ਘਰਾੜਿਆਂ ਦਾ, ਇਹ ਜਿਹੜੇ ਘਰਾੜੇ ਆ ਨਾ ਜੀ, ਇਹ ਤੁਸੀਂ ਕਿਤੇ ਵੀ ਦੇਖੋਗੇ, ਇਹ ਇੱਕ ਬਹੁਤ ਵੱਡਾ ਮਤਲਬ ਅਭਿਸ਼ਾਪ ਬਣ ਜਾਂਦਾ ਤੁਹਾਡਾ ਜਿਹੜਾ ਰੂਮ ਪਾਰਟਨਰ ਹੈ ਉਹਦੇ ਵਾਸਤੇ।
ਘਰ ਘਰ ਦੇ ਵਿੱਚ ਹੀ ਹੈ ਜੀ।
ਤੇ ਬਹੁਤ ਲੋਕ ਪਰੇਸ਼ਾਨ ਨੇ ਇਸ ਚੀਜ਼ ਤੋਂ। ਕਈ ਤਾਂ ਮੀਆਂ ਬੀਵੀ ਦੇ ਵਿੱਚ ਵੀ ਫ੍ਰੈਕਸ਼ਨ ਆ ਗਈ, ਉਹਨਾਂ ਦੇ ਰਿਸ਼ਤੇ 'ਚ ਦਰਾਰ ਆ ਗਈ। ਕਈ ਮਾਵਾਂ ਨੇ, ਚਲੋ ਉਹਨਾਂ ਨੇ ਤਾਂ ਆਪਦੇ ਪੁੱਤਾਂ ਨਾਲ ਨਿਭਾਉਣੀ ਆ, ਪਰ ਉਹ ਰੋਂਦੀਆਂ ਨੇ ਬਹਿ ਕੇ ਵੀ ਇਹਦਾ ਕੀ ਬਣੂਗਾ, ਵੀ ਐਂ ਚੱਲਦਾ। ਕਿਉਂਕਿ ਕਈ ਵਾਰ ਤਾਂ ਐਂ ਹੁੰਦਾ ਜਿਵੇਂ ਕੋਈ ਮੋਟਰਸਾਈਕਲ ਚੱਲਦਾ ਹੁੰਦਾ, ਨੱਕ 'ਚੋਂ ਹਵਾ ਕੱਢਣੀ, ਬੁੱਲ ਫੜ ਫੜ ਕਰਨੇ, ਮਤਲਬ ਕੁਝ ਹੋਰ ਹੀ ਚੱਲ ਪੈਂਦਾ ਕਈ ਵਾਰੀ।
ਹਾਂ,
ਉਹਨੂੰ ਹਿਲਾਓ, ਹਿਲਾਏ ਤੇ 2 ਮਿੰਟ ਰੁਕੂਗਾ, ਫੇਰ ਚੱਲ ਪਊਗਾ। ਇਹ ਪਤਾ ਕੀ ਆ, ਇਹ ਬ੍ਰੇਨ ਦੇ ਅੰਦਰ ਇੱਕ ਹਾਰਮੋਨ ਨੇ ਡਿਸਟਰਬ, ਦਿਮਾਗ ਨੂੰ ਖੁਸ਼ਕੀ ਆ ਜਾਂਦੀ ਆ। ਜਿਹੜਾ ਡਰਾਈਨੈਸ ਹੈ ਨਾ ਜੀ, ਉਹ ਖੁਸ਼ਕੀ ਜਿਹੜੀ ਆ, ਹੁਣ ਜਿਵੇਂ ਬੰਦਾ ਕਈ ਵਾਰੀ, ਕਈ ਤਾਂ ਇਹੋ ਜਿਹੇ ਨੇ ਮੂੰਹ ਖੋਲ੍ਹ ਕੇ ਹੀ ਸੌਂਦੇ ਨੇ।
ਜਿਵੇਂ ਗੱਡੀਆਂ ਦੇ ਵਿੱਚ ਉਹ ਗਰੀਸ ਲਾ ਕੇ ਪੁਰਜਿਆਂ ਨੂੰ ਗਰੀਸ ਲਾਉਣੀ ਪੈਂਦੀ ਆ।
ਹਾਂ, ਬਸ ਲਾਉਣੀ ਪੈਂਦੀ ਆ, ਜਿਵੇਂ ਦਰਵਾਜ਼ਾ ਚੂੰ ਚੂੰ ਕਰਦਾ ਉਹਨੂੰ ਤੇਲ ਦੇ ਦਿਓ, ਉਵੇਂ ਇਹਨੂੰ ਦੇਣਾ ਪੈਂਦਾ।
ਹਾਂ, ਚੂੰ ਚੂੰ ਕਰਦਾ। ਹਾਂ, ਉਹ ਜੋ ਗੱਡੀ ਦਾ ਕਈ ਬੈਰਿੰਗ ਆਪਾਂ ਕਹਿੰਦੇ ਗੱਡੀ ਦੇ ਬੈਰਿੰਗ ਦੇਖੋ ਯਾਰ, ਕੋਈ ਆਵਾਜ਼ ਆਉਂਦੀ ਆ ਆਪਾਂ ਨੂੰ।
ਹਾਂ ਹਾਂ। ਹੁਣ ਇਹਦੇ ਵਾਸਤੇ ਮੈਂ ਤੁਹਾਨੂੰ ਦੱਸਦਾ, ਸਾਡੇ ਕੋਲੇ ਬਹੁਤ ਕੇਸ ਸੀਗੇ, ਇੰਡੀਆ ਤੋਂ ਸੀਗੇ, ਇੰਡੀਆ ਤੋਂ ਬਾਹਰੋਂ ਵੀ ਸੀਗੇ।
ਹਾਂਜੀ।
ਅੱਛਾ, ਬਾਹਰ ਬਹੁਤ ਪ੍ਰੋਬਲਮ ਹੈ ਕਿਉਂਕਿ 24-24 ਘੰਟੇ, 8-8 ਘੰਟੇ, 7-7 ਘੰਟੇ ਜਹਾਜ਼ਾਂ 'ਚ ਸਫ਼ਰ। ਫਿਰ ਉਹਨਾਂ ਨੇ ਜੇ ਗੱਡੀ ਦਾ ਸਫ਼ਰ ਕਰਨਾ ਤਾਂ ਕਈ ਕਈ ਸੌ ਕਿਲੋਮੀਟਰ, 2-2 3-3 ਘੰਟੇ ਗੱਡੀ ਦਾ ਹੀ ਸਫ਼ਰ ਹੁੰਦਾ ਇੱਕ ਸ਼ਹਿਰ ਤੋਂ ਦੂਏ ਸ਼ਹਿਰ ਦਾ।
400-400 ਕਿਲੋਮੀਟਰ ਤੁਰੇ ਜਾਂਦੇ ਆ।
ਟਰੱਕਾਂ ਦੇ ਡਰਾਈਵਰ ਨੇ, ਉਹ ਟਰੱਕਾਂ 'ਚ ਹੀ ਚੱਲੀ ਜਾਂਦੇ ਨੇ ਹਫ਼ਤਾ ਹਫ਼ਤਾ, ਮਤਲਬ ਆਪਣੇ ਇੰਡੀਆ 'ਚ ਵੀ ਹੈ ਇਹ। ਅਤੇ ਉਹ ਸਾਰਾ ਦਿਨ ਹੋਰਨ ਵੱਜੀ ਜਾਣੇ ਟਾਂ ਟਾਂ ਟਾਂ, ਅਤੇ ਖਾਣਾ ਪੀਣਾ ਇੱਧਰ ਉੱਧਰ ਉਹ ਚੀਜ਼ਾਂ। ਅਤੇ ਉਹਨਾਂ ਨੂੰ ਅਸੀਂ ਇੱਕ ਗੱਲ ਸਮਝਾਈ, ਮੈਂ ਕਿਹਾ ਮਿੱਤਰੋ ਐਂ ਕਰੋ, ਦੇਸੀ ਘਿਓ ਲਓ, ਉਹਦੇ ਵਿੱਚ ਪਾਓ ਨਾਰੀਅਲ ਦਾ ਤੇਲ, ਇੱਕ ਚਮਚਾ ਦੇਸੀ ਘਿਓ, ਅੱਧਾ ਚਮਚਾ ਨਾਰੀਅਲ ਦਾ ਤੇਲ, ਉਹਨੂੰ ਐਂ ਚੰਗੀ ਤਰ੍ਹਾਂ ਮਿਕਸ ਕਰ ਲਓ।
ਦੁਬਾਰਾ ਦੱਸ ਦਿਓ ਜੀ।
ਇੱਕ ਚਮਚਾ ਦੇਸੀ ਘਿਓ, ਉਹ ਵੀ ਗਾਂ ਦਾ ਹੋਵੇ ਅਸਲੀ, ਮੱਝ ਦਾ ਨਹੀਂ। ਔਰ ਇਹਦੇ 'ਚ ਬੜਾ ਫਰਕ ਆ। ਮੱਝ ਦਾ ਜਿਹੜਾ ਘਿਓ ਹੈ, ਮੱਝ ਦੇ ਦੁੱਧ ਦਾ ਜਿਹੜਾ ਘਿਓ ਹੈ, ਉਹ ਭਲਵਾਨਾਂ ਵਾਸਤੇ ਆ। ਜਿਹੜਾ ਗਾਂ ਦੇ ਦੁੱਧ ਦਾ ਘਿਓ ਹੈ, ਇਹ ਗ੍ਰਸਤੀ ਲੋਕਾਂ ਵਾਸਤੇ ਆ। ਇਹਦਾ ਫਰਕ ਪੈਂਦਾ, ਬੁੱਧੀ ਦਾ ਉਸ ਤਰ੍ਹਾਂ ਹੀ ਫਰਕ ਪੈਣਾ। ਤਾਂ ਗਾਂ ਦਾ ਜਿਹੜਾ ਦੇਸੀ ਘਿਓ ਆ, ਉਹ ਲੈ ਕੇ ਉਹਦੇ ਵਿੱਚ ਨਾਰੀਅਲ ਦਾ ਤੇਲ ਮਿਕਸ ਕਰ ਲਓ ਨੋਰਮਲ, ਅੱਧਾ ਚਮਚਾ, ਇੱਕ ਚਮਚਾ ਦੇਸੀ ਘਿਓ, ਅੱਧਾ ਚਮਚਾ ਨਾਰੀਅਲ ਤੇਲ। ਚੰਗੀ ਤਰ੍ਹਾਂ ਨੋਟ ਕਰ ਲਿਓ ਬਈ, ਬਾਅਦ 'ਚ ਫੋਨ ਕਰਦੇ ਹੋ ਮੇਰੇ ਤੋਂ ਚੱਕੇ ਨਹੀਂ ਜਾਂਦੇ, ਫਿਰ ਤੁਹਾਨੂੰ ਗੁੱਸਾ ਚੜ੍ਹਦਾ। ਗੁੱਸਾ ਚੜ੍ਹਦਾ ਤਾਂ ਆਪਦੇ ਆਪ 'ਤੇ ਹੀ ਕੱਢਿਆ ਕਰੋ, ਮੇਰੇ 'ਤੇ ਨਾ ਕੱਢਿਆ ਕਰੋ। ਮੈਂ ਤਾਂ ਬੋਲਿਆ ਤਾਂ ਤੁਸੀਂ ਨੋਟ ਕਰਨਾ। ਇਹਨੂੰ ਕੀ ਕਰਨਾ, ਮਿਕਸ ਕਰ ਲਓ। ਮਿਕਸ ਕਰਕੇ ਐਂ ਨੱਕ 'ਚ ਲਾਉਣਾ, ਦੋਨੇ ਪਾਸੇ ਲਾ ਲਿਆ ਰਾਤ ਨੂੰ ਸੌਣ ਤੋਂ ਪਹਿਲਾਂ, ਔਰ ਥੋੜ੍ਹਾ ਜਿਹਾ ਕੱਛਾਂ 'ਚ ਮਲ ਲਓ। ਕਿਸੇ ਨੇ ਅੱਜ ਤੱਕ ਤੁਹਾਨੂੰ ਵੈਦ ਨੇ ਦੱਸਿਆ ਹੀ ਕੱਛਾਂ 'ਚ ਤੇਲ ਮਲਣਾ, ਕੱਛਾਂ 'ਚ ਘਿਓ ਮਲਣਾ? ਕਿਉਂ? ਕਿਉਂਕਿ ਇਹ ਕਿਤੇ ਲਿਖਿਆ ਹੀ ਨਹੀਂ ਹੋਇਆ। ਲੇਕਿਨ ਇਹ ਇੱਕ ਅਨੁਭਵ ਹੈ, ਇੱਕ ਤਜਰਬਾ ਹੈ ਔਰ ਹਜ਼ਾਰਾਂ ਲੋਕਾਂ 'ਤੇ ਕੀਤਾ ਹੋਇਆ। ਕੱਛਾਂ 'ਚ ਮਲਣਾ ਤੇ ਧੁੰਨੀ 'ਚ ਮਲਣਾ। ਇਹ ਤਜਰਬਾ ਪਤਾ ਕਦੋਂ ਹੋਇਆ ਸੀ? ਸਾਡੇ ਵੈਦ ਜੀ ਨੇ ਵੱਡੇ, ਉਹਨਾਂ ਨੇ ਕਰਿਆ ਸੀਗਾ। ਅੱਜ ਤੋਂ 2018 ਦੀ ਗੱਲ ਆ ਇਹ। 18 ਦੇ ਵਿੱਚ ਸਾਡੇ ਕੋਲੇ ਦੋ ਪੇਸ਼ੈਂਟ ਇਹੋ ਜਿਹੇ ਆਏ ਜਿਨ੍ਹਾਂ ਨੂੰ ਅਸੀਂ ਕਿਹਾ ਵੀ ਧੁੰਨੀ 'ਚ ਤੇਲ ਲਾਇਆ ਕਰੋ। ਉਹ ਕਹਿੰਦੇ ਸਾਡੇ ਤਾਂ ਧੁੰਨੀ ਓ ਨਹੀਂ, ਨਾਭੀ ਕੱਢੀ ਹੋਈ ਹੈ। ਤਾਂ ਸਾਡੇ ਵੈਦ ਜੀ ਉਹਨੂੰ ਕਹਿੰਦੇ ਵੀ ਚੰਗਾ ਫਿਰ ਜੇ ਨਾਭੀ ਕੱਢੀ ਤਾਂ ਕੱਛਾਂ 'ਚ ਲਾ ਲਿਆ ਕਰ। ਉਹ ਐਸੀ ਚੱਲੀ ਗੱਲ, ਕਿਹਾ ਵੈਸੇ ਹੀ ਸੀਗਾ, ਕੋਈ ਤੱਥ ਨਹੀਂ। ਉਹ ਜਦੋਂ ਚੱਲਿਆ ਤਾਂ ਉਹਦੇ ਨਾਲ ਸਰਵਾਈਕਲ ਠੀਕ ਹੋਇਆ ਲੋਕਾਂ ਦਾ, ਉਹਦੇ ਨਾਲ ਮਾਈਗ੍ਰੇਨ ਠੀਕ ਹੋਇਆ ਲੋਕਾਂ ਦਾ, ਔਰ ਉਹਦੇ ਨਾਲ ਜਿੰਨਾ ENT ਦਾ ਉੱਪਰਲਾ ਨਾੜੀ ਸਿਸਟਮ ਸੀਗਾ ਖੁਸ਼ਕ, ਉਹ ਸਾਰਾ ਫਸਟ ਕਲਾਸ ਹੋ ਗਿਆ। ਔਰ ਨਾਲ ਨਾਲ ਉਹਦੇ ਇੱਕ ਆਸਨ ਕਰਾਇਆ ਗਿਆ ਕਿ ਕੱਛਾਂ ਦੇ ਵਿੱਚ ਤੇਲ ਮਲ ਕੇ ਇਹਨੂੰ ਐਂ 10 ਵਾਰੀ ਐਂ ਪਿੱਛੇ ਤੇ 10 ਵਾਰੀ ਐਂ ਅੱਗੇ ਕਰਨਾ। ਤੇ ਤੁਸੀਂ ਆਹ ਦੇਖੋ, ਹੁਣ ਮੈਂ ਕੀਤਾ ਨਾ, ਮੈਨੂੰ ਬੜਾ ਰਿਲੀਫ ਮਿਲਿਆ ਇੰਨੀ ਕੁ ਗੱਲ ਪਿੱਛੇ। ਤੁਸੀਂ ਹੁਣੇ ਕਰਕੇ ਦੇਖੋ, ਆਹ ਮੋਬਾਈਲ ਜਿਹਾ ਰੱਖੋ ਇੱਕ ਪਾਸੇ, ਕਰਕੇ ਦੇਖੋ ਮਾੜਾ ਜਿਹਾ, ਤੁਹਾਨੂੰ ਹੁਣੇ ਪਤਾ ਲੱਗੂ। ਤੁਸੀਂ ਹੁਣੇ ਕਮੈਂਟ ਲਿਖੋਗੇ thank you Goyal ਸਾਹਿਬ, ਨਾ ਲਿਖਿਆ ਤਾਂ ਕਹਿ ਦਿਓ। ਤਾਂ ਇਹ ਜਿਹੜੀ ਚੀਜ਼ ਆ, ਇਹਨੂੰ ਕਰ ਲਓ।
ਇਹਦੇ ਨਾਲ ਤੁਹਾਡੇ ਜਿਹੜੇ ਖਰਾਟੇ ਆ ਉਹਦੇ ਵਿੱਚ ਘੱਟੋ ਘੱਟ ਜ਼ਿਆਦਾ ਨਹੀਂ ਤਾਂ 60-70% ਦਾ ਡਿਫਰੈਂਸ ਪਹਿਲੇ ਹਫ਼ਤੇ 'ਚ ਆ ਜਾਂਦਾ।
ਬ੍ਰੇਨ ਨੂੰ ਰਿਲੀਫ ਦਿੰਦਾ ਹੈ,
ਬ੍ਰੇਨ ਨੂੰ ਰਿਲੀਫ ਦਿੰਦਾ, ਆਈ ਸਾਈਟ ਨੂੰ ਰਿਲੀਫ ਦਿੰਦਾ। ਤੁਸੀਂ ਜਿੰਨੇ ਮਰਜ਼ੀ ਥੱਕੇ ਹੋਵੋ, ਥਕਾਵਟ ਲਾਹ ਦਿੰਦਾ ਜੇ ਰਾਤ ਨੂੰ ਘਰੇ ਆ ਕੇ ਤੁਸੀਂ ਕੱਛਾਂ 'ਚ ਮਲ ਲਵੋ ਇਹਨੂੰ ਚੰਗੀ ਤਰ੍ਹਾਂ।
ਜਿਹੜਾ ਯੂਰਪ ਦੇ ਵਿੱਚ ਜਾਂ ਸਾਡੇ ਵੀ ਸਮਾਜ ਦੇ ਵਿੱਚ ਜਿਹੜਾ ਹੈਗਾ ਹੁਣ ਇਸੇ ਕਰਕੇ ਜਿਹੜਾ ਕਿ ਬਹੁਤ ਸਾਰੇ ਪਰਿਵਾਰਾਂ ਦੇ ਰਿਸ਼ਤੇ ਵੀ ਟੁੱਟ ਰਹੇ ਨੇ। ਜੋ ਆਮ ਤੌਰ ਤੇ ਅਸੀਂ ਵੀ ਕੋਈ ਸਾਥੀਆਂ ਨਾਲ ਜਾਂ ਕੋਈ ਦੋਸਤਾਂ ਨਾਲ ਪ੍ਰੋਗਰਾਮ ਬਾਹਰ ਦਾ ਬਣਾ ਲੈਂਦੇ ਹਾਂ, ਤਾਂ ਇੱਕ ਦੋ ਦੋਸਤਾਂ ਨੂੰ ਖਰਾਟੇ ਮਾਰਨ ਦੀ ਮਤਲਬ ਕਿ ਉਸ 'ਚੋਂ ਬਾਹਰ ਨਹੀਂ ਜਾਂਦੇਗੇ, ਤਾਂ ਉਹਨਾਂ ਲਈ ਇਹ ਨੁਸਖਾ ਜਿਹੜਾ
ਟੁੱਟ ਰਹੇ ਨੇ ਜੀ। ਇਹ ਨੁਸਖਾ ਸਭ ਤੋਂ ਵਧੀਆ ਜੀ। ਇਹਨੂੰ ਅਸੀਂ ਕਹਾਂਗੇ ਟੈਂਪਰੇਰੀ। ਜੇ ਇਹਦਾ ਪੱਕਾ ਇਲਾਜ ਕਰਨਾ ਫਿਰ ਉਹਦੇ ਵਾਸਤੇ ਸਾਈਨੋ ਅੰਮ੍ਰਿਤ, ਬ੍ਰਿਧੀ ਅੰਮ੍ਰਿਤ, ਜਿਹੜੇ ਦੋ ਤਿੰਨ ਸਾਡੇ ਬਣਾਏ ਹੋਏ ਸਾਡੇ ਵੈਦ ਜੀ ਦੇ ਫਾਰਮੂਲੇ ਆ, ਉਹ ਮੈਡੀਸਨ ਦੇ ਰੂਪ 'ਚ ਤੁਹਾਨੂੰ ਮਿਲਣਗੇ।
ਜੀ।
ਤੁਸੀਂ ਉਹਨੂੰ ਕਸ਼ਮੀਰੀ ਹਨੀ ਸਾਡਾ ਜਿਹੜਾ ਹੈਗਾ ਉਹ ਬਹੁਤ ਕਮਾਲ ਦਾ। ਕਸ਼ਮੀਰੀ ਹਨੀ ਐਵੇਂ ਨਹੀਂ ਰੱਖਿਆ ਗਿਆ ਉਹਨੂੰ, ਉਹਦੇ ਬਕਾਇਦਾ ਜਿਹੜੇ ਡੱਬੇ ਆ ਉਹ ਕਸ਼ਮੀਰ 'ਚ ਹੀ ਲਾਏ ਗਏ ਆ, ਆਪਦੀ ਕਸਟਡੀ 'ਚ ਨੇ, ਸਾਡੇ ਆਪਣੇ ਬੰਦਿਆਂ ਦੀ ਕਸਟਡੀ 'ਚ ਆ। ਉਹਦਾ ਇੱਕ ਸਮਾਂ ਹੁੰਦਾ ਕਿ ਇੰਨੀ ਦੇਰ ਤੋਂ ਇੰਨੀ ਦੇਰ ਤੱਕ ਉੱਥੇ ਉਹ ਤਿਆਰ ਹੋਣਾ, ਤਾਂ ਉਹੀ ਅਸੀਂ ਆਪਣੇ ਜਿੰਨੇ ਪੇਸ਼ੈਂਟ ਆ ਉਹਨਾਂ ਨੂੰ ਪ੍ਰੋਵਾਈਡ ਕਰਦੇ ਆ। ਕਸ਼ਮੀਰੀ ਹਨੀ ਤੇ ਉਹਦੇ ਵਿੱਚ ਬ੍ਰਿਧੀ ਅੰਮ੍ਰਿਤ ਪਾਊਡਰ ਮਿਲਾ ਕੇ ਰਾਤ ਨੂੰ ਖਾਣਾ, ਤੇ ਇੱਕ ਸਾਈਨੋ ਅੰਮ੍ਰਿਤ ਡਰੋਪ ਹੈ ਜਿਹੜਾ ਨੱਕ 'ਚ ਦੋ ਬੂੰਦਾਂ ਇੱਧਰ, ਦੋ ਬੂੰਦਾਂ ਇੱਧਰ ਪਾਉਣਾ। ਮੈਨੂੰ ਤਾਂ ਉਦੋਂ ਪਤਾ ਲੱਗਿਆ ਜਦੋਂ ਅਸੀਂ ਇਹ ਬਣਾਇਆ ਪ੍ਰੋਡਕਟ, ਲਾਂਚ ਕੀਤਾ, ਸਾਡੇ ਬਾਕੀ ਪ੍ਰੋਡਕਟ ਸਾਰੇ ਪਿੱਛੇ ਰਹਿ ਗਏ, ਇਹ ਸਭ ਤੋਂ ਵੱਧ ਲੋਕਾਂ ਨੇ ਲੈਣਾ ਸ਼ੁਰੂ ਕਰਤਾ। ਮੈਂ ਕਿਹਾ ਵੀ ਤਾਂ ਇਹ ਉਦੋਂ ਵੱਡੀ ਪ੍ਰੋਬਲਮ ਹੈ।
ਹੂੰ
ਅੱਛਾ, ਜਦੋਂ ਜਦੋਂ ਅਸੀਂ ਇਹ ਕੰਮ ਸ਼ੁਰੂ ਕੀਤਾ ਫਿਰ ਸਾਨੂੰ ਪਤਾ ਲੱਗਿਆ ਵੀ ਖਰਾਟਿਆਂ ਦੀ ਪ੍ਰੋਬਲਮ ਤਾਂ ਜਿਹੜੀ ਆ ਕੋਰਟ ਕਚਹਿਰੀ ਤੱਕ ਜਾ ਰਹੀ ਹੈ।
ਹੂੰ
ਮਤਲਬ ਉਹਦੇ ਕਰਕੇ ਫਿਰ ਇਹਦੇ ਤੇ ਬਹੁਤ ਗੌਰ ਕੀਤਾ ਔਰ ਖੁੱਲ੍ਹ ਕੇ ਬੋਲਿਆ ਸੀ। ਔਰ ਜਿਹੜੇ ਭੈਣ ਭਰਾ ਕਲੀਨਿਕ ਤੇ ਆਉਂਦੇ ਆ ਉਹਨਾਂ ਦੇ ਘਰ 'ਚ ਅਗਰ ਇਹੋ ਜਿਹੀ ਪ੍ਰੋਬਲਮ ਆ, ਆਪਣਾ ਸਕਾ ਭਰਾ ਸਮਝ ਕੇ ਸੁਭਾਸ਼ ਗੋਇਲ ਨਾਲੇ ਗੱਲ ਕਰ ਲਿਆ ਕਰੋ, ਸੰਗਿਆ ਨਾ ਕਰੋ। ਸ਼ਰਮ ਤਾਂ ਇੱਕ ਦਿਨ ਫਿਰ ਲਹਿ ਹੀ ਜਾਂਦੀ ਹੈ ਜਦ ਆਪਾਂ ਨੂੰ ਪਤਾ ਲੱਗਦਾ, ਪਰ ਸੰਗਣ ਦੀ ਲੋੜ ਨਹੀਂ, ਇਹਦੇ ਵਾਸਤੇ ਮੰਗਣ ਦੀ ਲੋੜ ਹੈ। ਕੋਈ ਵੀ ਹੈਲਪ ਮੰਗੋ।
ਮੰਗਣ ਕਿੱਥੋਂ ਜੀ? ਕੋਈ ਨੰਬਰ ਹੀ ਦੱਸ ਦਿਓ, ਕੋਈ ਐਡਰੈਸ ਦੱਸ ਦਿਓ, ਕੋਈ ਮੇਰੇ ਵਰਗੇ ਭਗਤ ਨੇ ਕੋਈ ਜਾਣਾ ਹੈਗਾ, ਤੁਸੀਂ ਤਾਂ ਦੱਸਤਾ, ਉਹ ਲੱਭਦਾ ਫਿਰੂਗਾ ਜੀ, ਮਿਲੂਗਾ ਕਿੱਥੋਂ?
ਬਿਲਕੁਲ। ਦੇਖੋ, ਜੇ ਕੁਝ ਵੀ ਨਾ ਮਿਲੇ ਨਾ ਕਦੇ ਤਾਂ ਇੱਕ ਕੰਮ ਕਰਿਓ, ਸੁਭਾਸ਼ ਗੋਇਲ ਚੰਡੀਗੜ੍ਹ ਲਿਖਣਾ ਤੁਸੀਂ ਗੂਗਲ ਤੇ ਜਾ ਕੇ, ਦੇਸ਼ ਦੇ ਕਿਸੇ ਵੀ ਕੋਨੇ 'ਚ ਬੈਠੇ ਹੋ, ਗੂਗਲ ਤੇ ਜਦੋਂ ਸੁਭਾਸ਼ ਗੋਇਲ ਚੰਡੀਗੜ੍ਹ ਲਿਖੋਗੇ ਤਾਂ ਤੁਹਾਡਾ ਇੱਕੋ ਹੀ ਭਰਾ ਉੱਥੇ ਸਾਹਮਣੇ ਆਊਗਾ ਤੁਹਾਡੇ, ਔਰ ਉਹਦੇ ਥੱਲੇ ਸਾਰੇ ਕੰਟੈਕਟ ਹੋਣਗੇ, ਸਾਰਾ ਲਿੰਕ ਹੋਊਗਾ ਕਿੱਥੋਂ ਆਪਾਂ ਕੀ ਖਰੀਦਣਾ। ਤੇ ਲੇਕਿਨ ਜੇ ਬਹੁਤ ਜ਼ਿਆਦਾ ਕਾਹਲੀ ਆ, ਹੁਣੇ ਬੈਠੇ ਹੋ, ਦੂਜੇ ਮੋਬਾਈਲ ਨੂੰ ਚੱਕੋ ਹੱਥ 'ਚ, ਕਰੋ ਟਾਈਪ www.vaidwan.com type ਕਰੋ ਤੇ ਦੇਖੋ ਖੁੱਲ੍ਹ ਕੇ ਆਉਂਦਾ ਸਾਰਾ ਕੁਝ, ਪੂਰਾ ਬਾਜ਼ਾਰ ਖੁੱਲ੍ਹ ਜਾਣਾ। ਆਪਣੀ 450 ਤੋਂ ਵੱਧ ਪ੍ਰੋਡਕਟ ਨੇ ਅੱਡ ਅੱਡ ਬਿਮਾਰੀਆਂ ਦੇ, ਜਿਹੜਾ ਤੁਹਾਨੂੰ ਚਾਹੀਦਾ ਉਹ ਲੈ ਲਓ। ਤੇ ਦੂਜੀ ਚੀਜ਼, ਜਿਹੜੀ ਚੀਜ਼ ਵੀ ਚਾਹੀਦੀ ਆ ਉਹ ਬਿਮਾਰੀ ਦਾ ਨਾਮ ਟਾਈਪ ਕਰ ਦਿਓ, ਤੁਹਾਡੇ ਮੂਹਰੇ ਆ ਜਾਣਾ ਸਾਡਾ ਪ੍ਰੋਡਕਟ ਖੁੱਲ੍ਹ ਕੇ। ਔਰ ਦੂਜਾ ਫੋਨ ਨੰਬਰ, ਹੁਣ ਕਈ ਕਹਿੰਦੇ ਨੇ ਗੋਇਲ ਸਾਹਿਬ ਸਾਨੂੰ ਗੂਗਲ ਗਾਗਲ ਨਹੀਂ ਕਰਨੇ ਆਉਂਦੇ, ਸਾਨੂੰ ਨਹੀਂ ਪਤਾ, ਫੋਨ ਦੱਸੋ ਸਿੱਧਾ। ਤਾਂ ਫੋਨ ਜਿਹੜਾ ਸਕਰੀਨ ਤੇ ਵੀ ਲਿਖਿਆ ਮੈਂ ਬੋਲ ਕੇ ਵੀ ਦੱਸ ਦਿੰਦਾ, 82830 828283060000, 8283060000। ਇਹ ਜਿਹੜਾ ਨੰਬਰ ਹੈ ਬੜਾ ਸੌਖਾ ਹੈ, ਇਹਨੂੰ ਆਪਦੇ ਕੋਲੇ ਫੀਡ ਕਰ ਲਓ। ਐਂ ਲਿਖ ਕੇ ਪਾਇਓ ਵੀ ਸਿਹਤ ਦਾ ਖਜ਼ਾਨਾ, ਇਹ ਨੰਬਰ ਨੂੰ ਐਂ ਸੇਵ ਕਰਿਓ, ਸਿਹਤ ਦਾ ਖਜ਼ਾਨਾ। ਉਹ ਤੋਂ ਬਾਅਦ ਜਦੋਂ ਘਰ 'ਚ ਕੋਈ ਵੀ ਬਿਮਾਰੀ ਆ ਜੇ, ਰੱਬ ਨਾ ਕਰੇ ਕਦੇ ਵੀ ਕਿਸੇ ਦੇ ਘਰ 'ਚ ਕੋਈ ਰੋਗ ਆਵੇ ਹੀ ਨਾ, ਤੇ ਲੇਕਿਨ ਜੇ ਕੋਈ ਬਿਮਾਰੀ ਆ ਜਾਂਦੀ ਆ ਤਾਂ ਉਹਦੇ ਵਾਸਤੇ ਤੁਸੀਂ ਸਿਹਤ ਦਾ ਖਜ਼ਾਨਾ ਫੋਨ ਨੰਬਰ ਹੈ 8283060000, ਇਹਦੇ 'ਤੇ ਗੱਲ ਕਰੋਗੇ ਤੁਹਾਨੂੰ ਹਰ ਬਿਮਾਰੀ ਦੀ ਸਹੀ ਸਟੀਕ ਸਲਾਹ ਮਿਲੂਗੀ।
ਇਹ ਤਾਂ ਘੁਰਾੜਿਆਂ ਦਾ ਤੁਹਾਨੂੰ ਇਲਾਜ ਦੱਸਿਆ, ਉਹਦਾ ਇਹ ਵੀ ਦੱਸਤਾ ਕਿ ਇਹਦੇ ਲਈ ਦਵਾਈ ਵੀ ਬਣ ਸਕਦੀ ਹੈ ਤੇ ਘਰੇਲੂ ਇਲਾਜ ਵੀ ਦੱਸਤਾ। ਜੇ ਘਰੇ ਬੈਠੇ ਆ ਤਾਂ ਗਾਂ ਦਾ ਦੇਸੀ ਘਿਓ ਲੈਣਾ, ਗਾਂ ਦੇ ਦੁੱਧ ਤੋਂ ਜਿਹੜਾ ਤਿਆਰ ਹੋਇਆ, ਤੇ ਨਾਲ ਤੁਸੀਂ ਲੈਣਾ ਵੈਸੇ ਨਾਰੀਅਲ ਦਾ ਤੇਲ, ਉਹ ਇੱਕ ਅੱਧਾ ਚਮਚਾ ਮਿਲਾਓ ਤੇ ਉਹ ਆਪਦੇ ਕੱਛਾਂ 'ਤੇ ਨੱਕ 'ਚ ਲਾ ਲਓ ਤੇ ਨਾਭੀ 'ਚ ਲਾ ਲਓ, ਤੁਹਾਡਾ ਅੱਧੀ ਸਮੱਸਿਆ ਘਰ ਬੈਠੇ ਹੱਲ ਹੋ ਜੂ।
ਨਾਰੀਅਲ ਦਾ ਤੇਲ।
ਤਾਂ ਵੈਦ ਸਾਹਿਬ, ਅੱਜ ਕੱਲ੍ਹ ਆਫਿਸ ਵੱਲ ਜਾਣ ਵਾਲੇ ਲੋਕਾਂ ਦੇ ਵਿੱਚ ਟ੍ਰੈਂਡ ਚੱਲ ਪਿਆ, ਉਹ ਕੱਚ ਦੀ ਬੋਤਲ ਲੈਂਦੇ ਆ ਮਹਿੰਗੀ, ਚੰਗੇ ਜਿਹੇ ਬ੍ਰੈਂਡ ਦੀ ਲੈਂਦੇ ਆ, ਉਹਦੇ ਵਿੱਚ ਖੀਰਾ ਕੱਟ ਲੈਂਦੇ ਆ, ਗਾਜਰ ਕੱਟ ਲੈਂਦੇ ਆ, ਥੋੜ੍ਹਾ ਜਿਹਾ ਨਿੰਬੂ ਵੀ ਪਾ ਲੈਂਦੇ ਆ, ਪੁਦੀਨਾ ਵੀ ਪਾ ਲੈਂਦੇ ਆ, ਜਿਹੜੀ ਚੀਜ਼ ਹੋਰ ਉਹਨਾਂ ਨੂੰ ਦਿੱਤੀ ਉਹ ਵੀ ਵਿੱਚ ਸਿੱਟ ਲੈਂਦੇ ਆ ਤੇ ਉਹ ਸਿਪ ਸਿਪ ਕਰਕੇ ਲੈਂਦੇ ਰਹਿੰਦੇ ਨੇ। ਉਹਦਾ ਫਾਇਦਾ ਹੈ ਜੀ ਕੋਈ?
ਹਾਲੇ ਤੱਕ ਤਾਂ ਦੇਖਿਆ ਨਹੀਂ ਕਿਸੇ ਨੂੰ ਕੋਈ ਫਾਇਦਾ ਹੁੰਦਾ, ਪਰ ਇਹ ਜ਼ਰੂਰ ਹੈ ਵੀ ਜੇ ਤੁਸੀਂ ਕੋਈ ਵੀ ਚੀਜ਼ ਲੈਂਦੇ ਹੋ ਉਹ ਕਿਸੇ ਵੈਦ ਦੀ ਸਲਾਹ ਨਾਲ ਲੈਣੀ ਚਾਹੀਦੀ ਹੈ। ਇਹ ਨਹੀਂ ਹੈ ਵੀ ਤਾਏ ਦੀ ਧੀ ਚੱਲੀ ਮੈਂ ਕਿਉਂ ਰਹਿ ਜਾ ਇਕੱਲੀ, ਉਹ ਬੋਤਲ ਲਈ ਫਿਰਦਾ ਮੈਂ ਵੀ ਲੈ ਕੇ ਆਊਂ, ਉਹ ਬੋਤਲ ਲਈ ਫਿਰਦੀ ਆ ਮੈਂ ਵੀ ਲੈ ਕੇ ਆਊਂ, ਇਹ ਨਾ ਕਰੋ। ਬਸ ਇੱਕ ਗੱਲ ਜ਼ਰੂਰ ਨੋਟ ਕਰ ਲਓ, 100 ਗਜ ਰੱਸਾ ਸਿਰੇ 'ਤੇ ਗੰਢ, ਇਹ ਗੱਲ ਨੋਟ ਕਰ ਲਿਓ। ਪੰਜਾਬੀਆਂ ਦੀ ਕਹਾਵਤ ਕਦੇ ਗਲਤ ਨਹੀਂ ਹੋ ਸਕਦੀ, ਸਾਡੀਆਂ ਕਹਾਵਤਾਂ ਐਵੇਂ ਨਹੀਂ ਬਣੀਆਂ ਹੋਈਆਂ। ਇਹਦਾ ਮਤਲਬ ਹੈ ਕਿ ਜੇ ਤੁਸੀਂ ਦਿਨ 'ਚ ਤੰਦਰੁਸਤ ਪਾਣੀ ਪੀਣਾ, ਸਵਸਥ ਪਾਣੀ ਪੀਣਾ, ਤਾਂ ਸਿਰਫ ਤੁਲਸੀ ਦੇ 5 ਪੱਤੇ 1 ਲੀਟਰ ਬੋਤਲ ਦੇ ਵਿੱਚ ਪਾ ਲਓ, ਬਹੁਤ ਆ। ਜੇ ਮੇਰੀ ਗੱਲ ਨੂੰ ਕੋਈ ਬੰਦਾ ਵੀ ਐਂ ਕ੍ਰੋਸ ਕਰ ਜਾਵੇ, ਮੁੜ ਕੇ ਨਹੀਂ ਕਹਿੰਦੇ ਕੋਈ ਗੱਲ। ਇਹ ਸਭ ਤੋਂ ਬੈਸਟ ਚੀਜ਼ ਆ। ਜਿਹੜੇ ਤੁਸੀਂ ਪਾਉਂਦੇ ਹੋ, ਵਿੱਚ ਧਨੀਆ ਵੀ ਪਾ ਲਿਆ, ਵਿੱਚ ਅਦਰਕ ਵੀ ਪਾ ਲਿਆ, ਵਿੱਚ ਉਹਦੇ ਖੀਰਾ ਵੀ ਕੱਟ ਕੇ ਪਾ ਲਿਆ, ਵਿੱਚ ਉਹਦੇ ਇੱਕ ਅੱਧਾ ਪੀਸ ਗਾਜਰ ਦਾ ਵੀ ਪਾ ਲਿਆ। ਨਹੀਂ ਨਹੀਂ ਨਹੀਂ, ਐਂ ਨਾ ਕਰੋ, ਧੱਕਾ ਨਾ ਕਰੋ ਆਪਣੇ ਆਪ ਨਾਲ। ਪਾਣੀ ਪੀਓ, ਕੰਚ ਦੀ ਬੋਤਲ ਹੋਵੇ, ਉਹਦੇ ਵਿੱਚ ਤੁਲਸੀ ਦੇ ਪੱਤੇ ਹੋਣ ਤੇ ਉਹਦੇ ਵਿੱਚ ਘੜੇ ਦਾ ਪਾਣੀ ਹੋਵੇ, ਗੱਲਬਾਤ ਹੀ ਹੋਰ ਹੈ। ਇਹ ਪਾਣੀ ਪੀਣ ਦਾ ਇੱਕ ਤਰੀਕਾ, ਪਾਣੀ ਦਾ ਪੂਰਾ ਆਨੰਦ ਲੈਣ ਦਾ ਇੱਕ ਤਰੀਕਾ। ਜੇ ਉਹਦਾ ਸਹੀ ਪੀਐਚ ਲੈਵਲ ਤੁਸੀਂ ਲੈਣਾ ਤਾਂ ਉਹਨੂੰ ਤੁਲਸੀ ਜਿਹੜੀ ਆ ਉਹ ਬਿਲਕੁਲ ਪੀਐਚ ਨੂੰ ਲੈਵਲ ਕਰ ਦਿੰਦੀ ਆ। ਔਰ 50 ਰੁਪਏ ਦਾ ਗਮਲਾ ਘਰੇ ਲਿਆ ਕੇ ਲਾਉਣਾ, ਵਾਧੂ ਚੱਕਰਾਂ 'ਚ ਪੈਣ ਦੀ ਲੋੜ ਨਹੀਂ।
ਇੱਕ ਆਗਰੇ ਦੇ ਪੇਠੇ ਵਾਲਾ ਚਿੱਟਾ ਪੇਠਾ, ਉਹਦਾ ਜੂਸ ਕੱਢ ਕੇ ਜਿਹੜਾ ਹੈਗਾ ਉਹਦਾ ਬੈਨੀਫਿਟ ਹੈ ਕੋਈ ਸਰੀਰ ਨੂੰ?
ਬਹੁਤ ਵਧੀਆ ਚੀਜ਼ ਆ। ਅਗਰ ਆਗਰੇ ਦਾ ਪੇਠਾ ਕਹਿ ਲਓ ਜਾਂ ਚਿੱਟਾ ਪੇਠਾ ਕਹਿ ਲਓ ਜਾਂ ਸਫੇਦ ਪੇਠਾ ਕਹਿ ਲਓ ਜਾਂ ਪੇਠਾ ਜਿਹਦੀ ਮਠਿਆਈ ਬਣਦੀ ਆ ਉਹ ਵਾਲਾ ਪੇਠਾ ਕਹਿ ਲਓ, ਉਹਦੀ ਅਗਰ ਆਪਾਂ ਗੱਲ ਕਰਦੇ ਹਾਂ ਤਾਂ ਉਹਨੂੰ ਕੋਈ ਵੀ ਤੁਸੀਂ ਦਰਜਾ ਦੇ ਸਕਦੇ ਹੋ।
ਉਹਦੇ 5-7 ਪੇਠੇ ਜਿੱਥੋਂ ਮਿਲਣ ਗੱਡੀ 'ਚ ਰੱਖ ਕੇ ਘਰੇ ਲਿਆਓ। ਇਹਨੂੰ ਫਿਰ ਛੱਡਿਓ ਨਾ, ਐ ਨਾ ਹੋਵੇ 4 ਦਿਨ ਪੀ ਲਿਆ, ਸੁਭਾਸ਼ ਗੋਇਲ ਦਾ ਪ੍ਰੋਗਰਾਮ ਦੇਖਿਆ ਤੇ 4 ਦਿਨ ਪੀ ਲਿਆ, 4 ਦਿਨ 'ਚ ਕੋਈ ਫਾਇਦਾ ਨਹੀਂ ਹੋਇਆ, 7 ਪੇਠੇ ਪਏ ਸੀ ਰੂੜੀ 'ਤੇ ਸਿੱਟੇ ਹੁੰਦੇ ਚੱਕ ਕੇ। ਐ ਨਹੀਂ ਕਰਨਾ। ਤੁਸੀਂ ਉਹਨੂੰ 6 ਮਹੀਨੇ ਪੀਓ, 6 ਮਹੀਨੇ ਬਾਅਦ ਕਹੋਗੇ thank you ਯਾਰ ਗੋਇਲ, ਕਮਾਲ ਹੀ ਹੋ ਗਿਆ। ਕੀ ਕੀ ਕਮਾਲ ਹੋਣ ਵਾਲੇ ਆ, ਇਹ ਤੁਹਾਨੂੰ ਮੈਂ ਦੱਸਦਾ। ਉਹਦੇ ਪਹਿਲਾ ਕਮਾਲ ਹੁੰਦਾ ਕਿ ਉਹ ਬਾਡੀ ਨੂੰ ਡੀਟੌਕਸ ਕਰਦਾ, ਬਾਡੀ 'ਚ ਜਿੰਨੀ ਗੰਦਗੀ ਆ ਉਹਨੂੰ ਸਾਫ਼ ਕਰਦਾ, ਲੀਵਰ ਨੂੰ ਕਲੀਨ ਕਰਦਾ। ਲੀਵਰ ਨੂੰ ਇਸ ਤਰ੍ਹਾਂ ਕਲੀਨ ਕਰਦਾ, ਜੇ ਸਵੇਰੇ ਸਵੇਰੇ ਤੁਸੀਂ ਉਹਨੂੰ ਪੀਂਦੇ ਹੋ, ਜਿਵੇਂ ਤੁਸੀਂ ਕਹਿ ਲਓ ਵੀ ਡਿਟਰਜੈਂਟ ਪਾਊਡਰ ਦੇ ਨਾਲ ਅਸੀਂ ਕੋਈ ਵਾਈਟ ਸ਼ਰਟ ਜਿਵੇਂ ਗੰਦੀ ਹੋਈ ਹੁੰਦੀ ਆ ਉਹਨੂੰ ਧੋ ਕੇ ਨਿਚੋੜ ਕੇ ਨਿਖਾਰਦੇ ਆ ਨਾ, ਐਦਾਂ ਉਹ ਲੀਵਰ ਨੂੰ ਨਿਖਾਰ ਕੇ ਰੱਖ ਦਿੰਦਾ। ਤੁਹਾਨੂੰ ਪਤਾ ਲੱਗੂਗਾ, 2-3 ਹਫ਼ਤੇ ਪੀ ਕੇ ਦੇਖ ਲਓ ਕਿ ਅੰਦਰ ਜਿਹੜਾ ਲੀਵਰ ਸੀ ਉਹ ਅੱਡੇ ਫੀਲ ਜਿਹਾ ਹੋਣ ਲੱਗ ਗਿਆ। ਲੀਵਰ ਇੱਥੇ ਹੁੰਦਾ, ਇਹ ਧਿਆਨ ਰੱਖਿਓ, ਸੱਜੇ ਸੱਜੇ ਹੱਥ ਪੇਟ ਦੇ ਇੱਥੇ ਹੁੰਦਾ, ਕਿਤੇ ਇੱਥੇ ਕਹੀ ਜਾਓ ਜਿਗਰੇ 'ਚ ਜਾਨ ਚਾਹੀਦੀ ਆ, ਜਿਗਰਾ ਇੱਥੇ ਹੁੰਦਾ, ਲੀਵਰ ਨੂੰ ਜਿਗਰ ਕਿਹਾ ਗਿਆ। ਤਾਂ ਇਹ ਚੀਜ਼ ਦਾ ਖਿਆਲ ਰੱਖਿਓ। ਤੇ ਦੂਜੀ ਗੱਲ, ਜਿਹੜਾ ਪੇਠਾ ਉਹ ਬਾਡੀ ਨੂੰ ਡੀਟੌਕਸ ਕਰਦਾ, ਲੀਵਰ ਨੂੰ ਸਾਫ਼ ਕਰਦਾ, ਮੋਟਾਪੇ ਨੂੰ ਘਟਾਉਂਦਾ। ਦੇਖੋ, weight reduce ਕਰਨ ਦੇ ਵਿੱਚ ਫਾਇਦਾ ਕਰਦਾ, ਪਰ ਕਰੂਗਾ ਤਾਂ ਜੇ ਬਰਾਬਰ ਪੀਓਗੇ। ਇਹ ਨਾ ਹੋਇਆ ਵੀ ਅੱਜ ਪੀ ਲਿਆ, ਕੱਲ੍ਹ ਨੂੰ ਪੈਗ ਲਾ ਲਿਆ, ਅੱਜ ਪੀ ਲਿਆ, ਬੀਬੀ ਭੈਣਾਂ ਪੀਣ ਲੱਗ ਜਾਂਦੀਆਂ ਨੇ, ਅੱਜ ਪੀ ਲਿਆ, ਉਸ ਤੋਂ ਬਾਅਦ ਕਿਤੇ ਜਾ ਕੇ ਗੋਭੀ ਦੇ ਪਕੌੜੇ ਖਾ ਲਏ, ਕਿਤੇ ਪਨੀਰ ਦੇ ਪਕੌੜੇ ਖਾ ਲਏ, ਐਂ ਨਹੀਂ ਹੁੰਦਾ। ਜੇ ਪੇਠੇ ਦਾ ਜੂਸ ਪੀਣਾ, ਫਿਰ ਪੇਠੇ ਦੇ ਜੂਸ ਪੀਣ ਦੇ ਅਸੂਲ ਤੇ ਰੂਲ ਵੀ ਚਾਹੀਦੇ ਨੇ, ਔਰ ਉਹਨੂੰ ਬੜੇ ਅੱਛੇ ਤਰੀਕੇ ਨਾਲ ਪੀਓ, ਤੁਹਾਡੀ ਜ਼ਿੰਦਗੀ ਬਹੁਤ ਵਧੀਆ ਹੋ ਜੂਗੀ, ਤੁਸੀਂ 100 ਬੰਦੇ 'ਚ ਖੜੇ ਅੱਡ ਨਜ਼ਰ ਆਓਗੇ।
ਪੀਣਾ ਕਦੋਂ ਚਾਹੀਦਾ ਜੀ?
ਖਾਲੀ ਪੇਟ। ਇਹਦਾ ਤਰੀਕਾ ਹੀ ਸੁਬਾਹ ਦਾ। ਜਿਵੇਂ ਹੁਣ ਕਈ ਬੰਦੇ ਮੈਨੂੰ ਪੁੱਛਦੇ ਨੇ, ਗੋਇਲ ਸਾਹਿਬ ਖਾਲੀ ਪੇਟ ਖੀਰਾ ਖਾਈਏ ਕਿ ਤੁਹਾਡਾ ਔਲੇ ਦਾ ਜੂਸ ਪੀਏ ਕਿ ਤੁਹਾਡਾ ਲੌਕੀ ਦਾ ਜੂਸ ਪੀਏ ਕਿ ਸਵੇਰੇ ਕਰੇਲੇ ਦਾ ਪੀਏ, ਖਾਲੀ ਪੇਟ ਕੀ ਕਰੀਏ, ਖਾਲੀ ਕਿੱਥੋਂ ਰਹਿ ਗਿਆ, ਹੈ ਨਾ? ਤਾਂ ਪੇਟ ਖਾਲੀ ਦਾ ਮਤਲਬ ਹੈ ਵੀ ਜਿਵੇਂ ਸਵੇਰੇ ਤੁਸੀਂ ਸਾਝਰੇ ਉੱਠਦੇ ਹੋ, ਖੀਰਾ ਹਜਮ ਆਉਂਦਾ ਤਾਂ ਪਹਿਲਾਂ ਖੀਰਾ ਖਾਓ। ਪਹਿਲਾਂ ਸਭ ਤੋਂ ਉੱਠ ਕੇ ਤੁਸੀਂ 2 ਘੁੱਟ ਪਾਣੀ ਪੀਓ, ਕਿਤੇ ਨਾ ਜਾਓ। ਜਿਹੜਾ ਮੂੰਹ ਦੇ ਅੰਦਰ ਸਲਾਈਵਾ ਹੁੰਦਾ ਉਹਨੂੰ ਨਹੀਂ ਥੁੱਕਣਾ, ਉਹਨੂੰ ਪਾਣੀ ਦਾ ਘੁੱਟ ਭਰਨਾ, ਕੁਰਲੀ ਕੁਰ ਕੁਰ ਕਰਕੇ ਨਿਘਾਰ ਲੈਣਾ, ਅੰਦਰ ਲੈ ਜਾਓ ਪੇਟ ਦੇ। ਐਦੋਂ ਵੱਡੀ ਦਵਾਈ ਦੁਨੀਆ 'ਚ ਨਹੀਂ ਬਣੀ ਹੋਈ। ਤੇ ਉਸ ਤੋਂ ਬਾਅਦ ਜਾਓ ਆਪਣਾ ਟਾਇਲਟ ਬਾਥਰੂਮ, ਨਾਲੇ ਤਾਂ ਪੇਟ ਸਾਫ਼ ਹੋਊਗਾ ਇੱਕਦਮ, ਕਿਉਂਕਿ ਜਿਹੜਾ ਸਲਾਈਵਾ ਅੰਦਰ ਗਿਆ ਨਾ ਉਹਨੇ ਖੁਰਚ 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 ਕੇ ਤੁਹਾਡੀ ਜਿਹੜੀ ਟਾਇਲਟ ਆ ਬਾਹਰ ਕੱਢ ਦੇਣੀ ਆ। ਤੇ ਉਦੋਂ ਬਾਅਦ ਪੇਟ ਸਾਫ਼ ਹੋਊਗਾ, ਹਲਕਾ ਹੋਊਗਾ। ਫਿਰ ਆਪਦਾ ਬਰੱਸ਼ ਕਰੋ, ਬਰੱਸ਼ ਕਰਨ ਤੋਂ ਬਾਅਦ ਬਾਹਰ ਨਿਕਲੋ। ਬਾਹਰ ਜਦੋਂ ਆਉਂਦੇ ਹੋ, ਪਾਣੀ ਦੇ ਵਿੱਚ ਥੋੜ੍ਹਾ ਜਿਹਾ ਵੀਟ ਗ੍ਰਾਸ ਦਾ ਪਾਊਡਰ ਘੋਲ ਕੇ ਸਿਪ ਕਰ ਕਰਕੇ ਪੀ ਲਓ। ਫਿਰ ਆਪਣੇ 5-7 10 ਮਿੰਟ ਜਿਹੜਾ ਮੋਬਾਈਲ 'ਚ ਟੱਕਰਾਂ ਮਾਰਦੇ ਆ ਸਵੇਰੇ ਸਵੇਰੇ, ਉਹ ਮਾਰ ਲਓ। ਉਸ ਤੋਂ ਬਾਅਦ 5-7 10 ਮਿੰਟਾਂ ਬਾਅਦ ਤੁਸੀਂ ਆਪਦਾ ਲੌਕੀ ਦਾ ਜੂਸ ਪੀਓ।
ਔਰ ਕੋਸ਼ਿਸ਼ ਕਰੋ ਵੀ ਇਹ ਮੁਸੀਬਤ ਘਰ ਵਾਲੀ ਤੇ ਨਾ ਪਾਓ, ਘਰ ਵਾਲੀ ਨੂੰ ਵੀ ਚਾਹੀਦਾ ਕਿਸੇ ਹੋਰ ਤੇ ਨਾ ਪਾ, ਜਵਾਕਾਂ ਤੇ। ਆਪਦਾ ਕੰਮ ਇਹ ਆਪ ਕਰਨਾ। ਸਵੇਰੇ ਸਵੇਰੇ 1 ਘੰਟਾ ਆਪਦੇ ਆਪ ਨੂੰ ਦੇ ਦਿਓ ਔਰ ਤੁਸੀਂ 6 ਮਹੀਨੇ ਬਾਅਦ ਕਹੋਗੇ, ਗੋਇਲ ਸਾਹਿਬ ਕਮਾਲ ਹੋ ਗਿਆ, ਗੋਇਲ ਸਾਹਿਬ thank you. ਇਹ ਮੈਂ thank you ਸੁਣਦਾ ਰਹਿਣਾ ਲੋਕਾਂ ਦੇ, ਇਹ ਕਮਾਲ ਦੀਆਂ ਚੀਜ਼ਾਂ।
ਬਾਬੇ ਭੰਗੜਾ ਪਾਉਂਦੇ ਨੇ।
ਪੂਰਾ ਭੰਗੜਾ ਪਾਉਂਦੇ, ਬੀਬੀਆਂ ਵੀ ਪਾਉਂਦੀਆਂ ਨੇ।
ਤੇ ਇੱਕ ਵੈਦ ਸਾਹਿਬ, ਜਿਹੜਾ ਹੁਣ ਪਿੰਡਾਂ ਦੇ ਵਿੱਚ ਵੀ ਚੱਲ ਪਿਆ ਕੰਮ, ਸ਼ਹਿਰਾਂ 'ਚ ਤਾਂ ਪਾਰਕਾਂ 'ਚ, ਵੱਡੇ ਸ਼ਹਿਰਾਂ 'ਚ ਤਾਂ ਕੰਮ ਸੀਗਾ, ਇੱਕ ਉਹ ਪਾਣੀ ਪਿਆਈ ਜਾਂਦੇ ਬੋਤਲਾਂ ਭਰ ਭਰ ਕੇ, ਕੋਈ ਲੌਕੀ ਜੂਸ ਕਹੀ ਜਾਂਦਾ, ਕੋਈ ਮਤਲਬ ਕਿ ਜਿਹੜਾ ਹੈਗਾ ਵੀਟ ਗਰਾਸ ਕਹਿ ਦਿੰਦਾ, ਕੋਈ ਹੁਣ ਖੀਰਿਆਂ ਨੂੰ ਉਹ ਕਰ ਕਰਕੇ ਉਹ ਜੂਸ ਪਿਲਾਈ ਜਾਂਦੇ ਆ। ਫਾਇਦਾ ਫੂਦਾ ਹੈਗਾ ਕਿ ਬਸ ਇੱਕ ਟ੍ਰੈਂਡ ਚੱਲ ਪਿਆ?
ਇਹ ਪਤਾ ਕੀ ਆ, ਟ੍ਰੈਂਡ ਵੀ ਕਹਿ ਸਕਦੇ ਆ, ਇਹਦੇ ਫਾਇਦੇ ਵੀ ਨੇ। ਫਾਇਦਾ ਤਾਂ ਹੈ ਜੇ ਸਹੀ ਬਣ ਰਹੀ ਹੈ ਚੀਜ਼। ਹੁਣ ਅਸੀਂ ਕਈ ਵਾਰ ਵੀਡੀਓ ਦੇਖਦੇ ਹਾਂ, ਇੱਕ ਬੰਦਾ ਕੀ ਕਰਦਾ, ਆਹ ਲਓ ਜੀ ਮੈਂ ਕਰੇਲਾ ਪਾਤਾ, ਆਹ ਲਓ ਜੀ ਮੈਂ ਇਹਦੇ ਵਿੱਚ ਨਿੰਬੂ ਪਾਤਾ, ਆਹ ਲਓ ਜੀ ਮੈਂ ਅਦਰਕ ਪਾਤਾ, ਆਹ ਲਓ ਜੀ ਧਨੀਆ ਵੀ ਪਾਤਾ ਜੀ, ਪੂਦਨਾ ਵੀ ਪਾਤਾ। ਮਤਲਬ ਉਹ ਜਦੋਂ ਇਹ ਚੀਜ਼ਾਂ ਪਾ ਪਾ ਕੇ ਦਿੰਦੇ ਆ, ਉਹਦੇ ਵਿੱਚ ਕਈ ਵਾਰੀ ਉਹ ਸਾਇੰਟੀਫਿਕ ਨਹੀਂ ਹੈਗੀਆਂ। ਹਾਂ, ਜੇ ਤੁਹਾਨੂੰ ਕਿਹਾ ਗਿਆ ਲੌਕੀ ਦਾ ਜੂਸ ਤਾਂ ਫਿਰ ਕੱਲੀ ਲੌਕੀ ਦਾ ਹੀ ਪੀਣਾ। ਜੇ ਤੁਹਾਨੂੰ ਕਿਹਾ ਗਿਆ ਕਰੇਲੇ ਦਾ ਜੂਸ ਤਾਂ ਕੱਲਾ ਕਰੇਲੇ ਦਾ ਪੀਣਾ। ਜੇ ਤੁਹਾਨੂੰ ਕਿਹਾ ਗਿਆ ਵੀਟ ਗ੍ਰਾਸ ਦਾ ਪਾਣੀ ਤਾਂ ਕੱਲਾ ਵੀਟ ਗ੍ਰਾਸ ਦਾ ਪਾਣੀ ਪੀਓ। ਔਰ ਇਹ ਬਹੁਤ ਵਧੀਆ ਸੇਵਾ ਕਰ ਰਹੇ ਨੇ ਜਿਹੜੇ ਆਪਣੇ ਸਵੇਰੇ ਸਵੇਰੇ ਬੈਠਦੇ ਆ ਜਾ ਕੇ ਪਾਰਕਾਂ ਦੇ ਅੱਗੇ, ਕਿਉਂਕਿ ਸਾਡੇ ਕੋਲੇ ਸਮਾਂ ਨਹੀਂ ਹੈਗਾ, ਅਸੀਂ ਘਰੇ ਬਣਾ ਨਹੀਂ ਸਕਦੇ, ਤਾਂ ਅਸੀਂ ਕਈ ਵਾਰੀ ਲਾਪਰਵਾਹੀ ਕਰਦੇ ਹਾਂ ਔਰ ਪੈਸੇ ਵੀ ਖਰਚਦੇ ਹਾਂ। ਕਈ ਵਾਰੀ ਹਾਈਜੀਨਿਕ ਨਹੀਂ ਹੁੰਦਾ, ਹਰੇਕ ਰੇਹੜੀ ਇੰਨੀ ਸਾਫ਼ ਨਹੀਂ ਹੋ ਸਕਦੀ, ਗਲਾਸ ਇੰਨਾ ਸਾਫ਼ ਨਹੀਂ ਹੋ ਸਕਦਾ, ਪਾਣੀ ਇੰਨਾ ਸਾਫ਼ ਨਹੀਂ ਹੋ ਸਕਦਾ, ਹਾਈਜੀਨਿਕ ਦਾ ਆਪਾਂ ਖਿਆਲ ਨਹੀਂ ਕਰਦੇ।
ਲੌਕੀ ਦਾ ਜਿਹੜਾ ਹੈਗਾ ਪਾਣੀ ਕਿਹੜੇ ਇਲਾਜ ਦੇ ਲਈ ਪੀਣਾ ਚਾਹੀਦਾ, ਜਿਹੜਾ ਹੈਗਾ ਵੀਟ ਗਰਾਸ ਹੈਗਾ ਉਹ ਕਿਹਦਾ ਲਈ ਪੀਣਾ ਚਾਹੀਦਾ, ਅਦਰਕ ਕਾਹਦੇ ਲਈ ਪੀਣਾ ਚਾਹੀਦਾ, ਇਹ ਵੀ ਥੋੜ੍ਹਾ ਦੱਸ ਦਿਓ ਜੀ।
ਮੈਂ ਤੁਹਾਨੂੰ ਥੋੜ੍ਹੀਆਂ ਜਿਹੀ ਚੀਜ਼ਾਂ ਦੱਸਦਾ।
ਜੀ।
ਜਿਵੇਂ ਹੁਣ ਗੰਨੇ ਦਾ ਰਸ ਹੈ, ਗੰਨੇ ਦਾ ਰਸ ਤੁਹਾਡੇ ਲੀਵਰ ਦਾ ਦੋਸਤ ਹੈ। ਜਦੋਂ ਕਿਸੇ ਨੂੰ ਜੌਂਡਿਸ ਹੁੰਦੀ ਹੈ, ਵੈਦ ਕਹਿੰਦੇ ਜੀ ਗੰਨੇ ਦਾ ਰਸ ਪੀਓ ਤੇ ਰੈਸਟ ਕਰੋ। ਠੀਕ, ਗੰਨੇ ਦਾ ਰਸ ਲੈ ਲਓ, ਉਹ ਤੁਸੀਂ ਪੀਂਦੇ ਰਹੋ ਮਹੀਨੇ 'ਚ ਘੱਟੋ ਘੱਟ, ਜੇ ਇੱਕ ਮਹੀਨੇ 'ਚ ਤੁਸੀਂ ਘੱਟੋ ਘੱਟ 60 ਵਾਰੀ ਪੀਓ, 60 ਵਾਰੀ ਨਹੀਂ ਤਾਂ 30 ਵਾਰ ਜ਼ਰੂਰ ਪੀਓ, 30 ਵਾਰ ਨਹੀਂ ਤਾਂ ਹਫ਼ਤੇ 'ਚ 2-3 ਵਾਰੀ ਇਹਨੂੰ ਜ਼ਰੂਰ ਪੀਓ ਗੰਨੇ ਦਾ ਰਸ।
ਜੀ।
ਤੇ ਦੂਜੀ ਚੀਜ਼, ਜੇ ਤੁਹਾਨੂੰ ਕਿਸੇ ਕਿਸਮ ਦੀ ਵੀ ਅਨੀਮਿਕ ਬਿਮਾਰੀ ਹੋ ਗਈ, ਖੂਨ ਘੱਟ ਹੈ, ਸਰੀਰ ਦੁਖਦਾ ਰਹਿੰਦਾ, ਹੱਡੀਆਂ ਦੁਖਦੀਆਂ ਰਹਿੰਦੀਆਂ ਨੇ, ਕੈਲਸ਼ੀਅਮ ਘੱਟ ਗਿਆ, ਵਿਟਾਮਿਨ ਡੀ ਘੱਟ ਗਿਆ, B12 ਘੱਟ ਗਿਆ, ਇਹ ਜਿਹੜੀਆਂ ਚੀਜ਼ਾਂ ਨੇ ਇਹਦੇ ਵਾਸਤੇ ਵੀਟ ਗ੍ਰਾਸ ਦਾ ਪਾਊਡਰ ਸਭ ਤੋਂ ਉੱਪਰ ਚੀਜ਼ ਆ, ਵੀਟ ਗ੍ਰਾਸ ਦਾ ਜੂਸ ਸਭ ਤੋਂ ਉੱਪਰ ਚੀਜ਼ ਆ, ਇਹਨੂੰ ਲੈਣਾ ਚਾਹੀਦਾ। ਹੁਣ ਜਿਵੇਂ ਸਾਡੇ ਵੈਦ ਜੀ ਨੇ ਬਣਾਇਆ, ਅਸੀਂ ਆਪਦਾ ਫਾਰਮ ਲਾਇਆ ਜੀ, 33-34 ਕਿੱਲੇ ਦੇ ਵਿੱਚ ਅਸੀਂ ਵੀਟ ਗ੍ਰਾਸ ਦਾ ਫਾਰਮ ਹਾਊਸ ਬਣਾਇਆ ਹੋਇਆ, ਜਿਹਦੇ 'ਚ ਅਸੀਂ ਆਪਣਾ ਵੀਟ ਗ੍ਰਾਸ ਪ੍ਰੋਸੈਸ ਕਰਦੇ ਹਾਂ।
ਜੀ।
ਇਹ ਦੇਹਰਾਦੂਨ ਦੇ ਨੇੜੇ ਆ, ਕਦੇ ਮੌਕਾ ਲੱਗਾ ਗੇੜਾ ਮਰਵਾਵਾਂਗੇ। ਤੇ ਉਹ ਜਿਹੜਾ ਹੈਗਾ ਵੀਟ ਗ੍ਰਾਸ ਔਰ ਉਹਦਾ ਜਿਹੜਾ ਸੰਚਾਲਨ ਕਰਦੇ ਆ ਉਹ ਆਰਮੀ ਤੋਂ ਰਿਟਾਇਰ ਬੰਦੇ ਆ, ਇੱਕ ਇੱਕ ਸੂਈ ਦਾ ਵੀ ਖਿਆਲ ਰੱਖਦੇ ਆ ਵੀ ਇੱਧਰ ਉੱਧਰ ਨਾ ਹੋ ਜੇ, ਤੇ ਡਿਸਪਲਿਨ ਦੇ ਨਾਲ ਉਹ ਬਣਾਇਆ ਜਾਂਦਾ। ਤੇ ਉਹ ਜਿਹੜਾ ਵੀਟ ਗ੍ਰਾਸ ਆ ਉਹਦਾ ਐਂ ਚਮਚਾ ਭਰੋ ਪਾਣੀ 'ਚ ਘੋਲ ਕੇ, ਕੋਸੇ ਜਿਹੇ ਪਾਣੀ 'ਚ ਸਵੇਰੇ ਜਦ ਪੀਓਗੇ ਤੁਹਾਨੂੰ ਕਣਕ ਦੇ ਖੇਤ 'ਚ ਖੜੇ ਵਰਗੀ ਮਹਿਕ ਆਊਗੀ। ਇਹੋ ਜਿਹੀ ਓਰੀਜਨਲ ਚੀਜ਼ ਆ, ਆਪਣੇ ਕੋਲ ਹੀ ਮਿਲਦਾ ਹੈ, ਬਾਕੀ ਮਾਰਕੀਟ 'ਚ ਵੀ ਬਹੁਤ ਮਿਲਦੇ ਨੇ, ਪਰ ਜਿਹਤੇ ਵੈਦਵਾਨ ਦੀ ਸਟੈਂਪ ਲੱਗਦੀ ਹੈ ਉਹਦੇ 'ਤੇ ਫਿਰ ਲੋਕ ਭਰੋਸਾ ਕਰਦੇ ਨੇ ਐ ਵੀ ਇਹ ਚੀਜ਼ ਅਸਲੀ ਹੋਈ ਆ।
ਇਹ ਮਿਲ ਵੀ ਜਾਂਦਾ ਜੀ ਤੁਹਾਡੇ ਕੋਲੋਂ? ਇਸੇ ਲਈ ਭਰੋਸੇ ਦਾ ਨਾਮ ਵੈਦ ਸੁਭਾਸ਼ ਗੋਇਲ ਜਿਹੜੇ ਬਣੇ ਨੇ।
ਹਾਂ ਬਿਲਕੁਲ, ਭਰੋਸਾ ਹੀ ਖੱਟਿਆ ਜੀ ਲੋਕਾਂ ਦਾ। ਮਾਇਆ ਜਿਹੜੀ ਆ ਇਹ ਆਉਣੀ ਜਾਣੀ ਚੀਜ਼ ਆ। ਸੁਭਾਸ਼ ਗੋਇਲ ਐਂ ਕਹਿੰਦਾ ਹੁੰਦਾ ਵੀ ਮਾਇਆ ਜਿਹੜੀ ਆ ਉਹ ਬੈਂਕਾਂ 'ਚ ਪਈ ਨਾ ਸੜ ਜੇ, ਲੋਕਾਂ ਨੂੰ ਇਹ ਦੇਣੀ ਆ। ਤੇ ਉਹਦੇ ਬਦਲੇ ਕੀ ਆ ਕਿ ਲੋਕਾਂ ਦੇ thank you ਲੈਣੇ ਨੇ, ਔਰ ਜਿਹੜਾ thank you ਆ ਉਹ ਬਾਬੇ ਨਾਨਕ ਦੀ ਕਚਹਿਰੀ ਦੇ ਵਿੱਚ ਦਰਜ ਹੋ ਜਾਂਦਾ, ਤੇ ਜਿਹੜੀ ਲੁੱਟ ਹੈ ਉਹ ਵੀ ਉੱਥੇ ਦਰਜ ਹੁੰਦੀ ਆ। ਫਿਰ ਉਹ ਕੋਧਰੇ ਦੀ ਰੋਟੀ ਵਾਂਗੂ ਕੱਢ ਕੇ ਦਿਖਾਉਂਦਾ, ਫਿਰ ਉਹ ਕੱਢ ਕੇ ਦਿਖਾਉਂਦਾ।
ਹਾਂ, ਮਾਈ ਲਾਲੋ ਵਾਲਾ ਤੇ ਤੂੰ ਆ ਗਿਆ ਸੀ ਨਾ ਕਨਸੈਪਟ ਫਿਰ।
ਹੁਣ ਇਹ ਵੀ ਸਾਡੇ ਵਰਗੇ ਵੈਦ ਆ, ਕੰਮ ਕਰਦੇ ਆ, ਪਰ ਇੰਨਾ ਵੀ ਨਹੀਂ ਸਾਫ਼ ਸੁਥਰੇ ਹੋ ਸਕਦੇ ਜਿਵੇਂ ਵੀ ਅਸੀਂ ਬਾਬੇ ਨਾਨਕ ਦੀ ਕਚਹਿਰੀ 'ਚ ਜਮਾਂ ਹੀ ਸਾਫ਼ ਸੁਥਰੇ ਹੋ ਜਾਈਏ।
ਹਾਂ
ਉਹਦੇ ਮੂਹਰੇ ਤਾਂ ਅਸੀਂ ਸਦਾ ਹੀ ਰਹਾਂਗੇ ਨਤਮਸਤਕ ਕਿ ਬਾਬਾ ਜੀ ਸਾਰਿਆਂ 'ਤੇ ਕਿਰਪਾ ਕਰਿਓ, ਸਾਡੇ ਹੱਥੋਂ ਵੀ ਇਹੋ ਜਿਹੇ ਕੰਮ ਕਰਾਇਓ ਤਾਂ ਕਿ ਅਸੀਂ ਜਦੋਂ ਤੁਹਾਡੀ ਕਚਹਿਰੀ 'ਚ ਆਈਏ ਤਾਂ ਅਸੀਂ ਤੁਹਾਡੇ ਨਾਲ ਅੱਖ ਮਿਲਾ ਕੇ ਬਹਿ ਸਕੀਏ, ਤੁਹਾਡੇ ਮੂਹਰੇ ਨੀਵੇਂ ਹੋ ਕੇ ਨਾ ਬੈਠੀਏ, ਗਰਦਨ ਨੀਵੀਂ ਕਰਕੇ ਨਾ ਬੈਠੀਏ, ਸਿਰ ਨੀਵਾਂ ਕਰਕੇ ਬੈਠੀਏ, ਮੱਤ ਨੀਵੀਂ ਕਰਕੇ ਬੈਠੀਏ, ਤਾਂ ਕਿ ਅਸੀਂ ਤੁਹਾਡੇ ਚਰਨਾਂ 'ਚ ਠੀਕ ਰਹੀਏ। ਔਰ ਜਿਹੜਾ ਵੀਟ ਗ੍ਰਾਸ ਦੀ ਮੈਂ ਗੱਲ ਕੀਤੀ ਹੈ, ਪਿਓਰ ਹੈ, ਓਰੀਜਨਲ ਹੈ ਜਿਹੜਾ ਅਸੀਂ ਦਿੰਦੇ ਹਾਂ। ਲੌਕੀ ਦਾ ਜੂਸ ਡੱਬੇ 'ਚ ਬੰਦ ਨਾ ਲਿਆ ਕਰੋ, ਕਿਸੇ ਬੋਤਲ 'ਚ ਬੰਦ ਨਾ ਖਰੀਦਿਆ ਕਰੋ। ਹਾਂ, ਜੇ ਕੋਈ ਕੱਢ ਕੇ ਪਿਲਾਉਂਦਾ ਉਹ ਪੀ ਲਓ, ਨਹੀਂ ਲੌਕੀ ਘਰੇ ਲਿਆ ਕੇ ਮਿਕਸੀ 'ਚ ਗ੍ਰਾਈਂਡ ਕਰਕੇ ਪੀ ਲਓ। ਉਹਦਾ ਜਿਹੜਾ ਫਾਇਦਾ ਲੌਕੀ ਦੇ ਜੂਸ ਦਾ, ਸਭ ਤੋਂ ਵੱਧ ਫਾਇਦਾ ਤੁਹਾਡੀ ਗੱਟ ਹੈਲਥ ਜਿਹੜੀ ਆ ਉਹਨੂੰ ਸਟਰੋਂਗ ਕਰਦਾ। ਜਿਹਦੀ ਗੱਟ ਹੈਲਥ ਸਟਰੋਂਗ ਹੋ ਗਈ, ਜਿਹਦਾ ਲੀਵਰ ਸਟਰੋਂਗ ਹੋ ਗਿਆ, ਜਿਹਦੀ ਭੁੱਖ ਠੀਕ ਹੋ ਗਈ, ਜਿਹਦੀਆਂ ਅੰਤੜੀਆਂ ਅੰਦਰੋਂ ਪੇਟ ਦੀਆਂ ਠੀਕ ਹੋ ਗਈਆਂ, ਕਬਜ਼ ਠੀਕ ਹੋ ਗਈ, ਉਹ ਪੇਸ਼ੈਂਟ ਤੋਂ ਵੱਡਾ ਅਮੀਰ ਕੋਈ ਹੋ ਹੀ ਨਹੀਂ ਸਕਦਾ।
ਜੀ, ਧੰਨਵਾਦ ਵੈਦ ਸਾਹਿਬ। ਤਾਂ ਤੁਹਾਡਾ ਕੋਈ ਵੀ ਸਵਾਲ ਜੁੜਿਆ ਹੋਵੇ ਤੁਹਾਡੀ ਸਿਹਤ ਦੇ ਨਾਲ, ਕਿਸੇ ਵੀ ਕਿਸਮ ਦਾ ਹੋਵੇ, ਤਾਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਲਾਜ਼ਮੀ ਤੌਰ ਤੇ ਲਿਖਿਓ, ਆਪਣਾ ਪਤਾ ਲਾਜ਼ਮੀ ਲਿਖਿਓ। ਅਸੀਂ ਕੋਸ਼ਿਸ਼ ਕਰਾਂਗੇ ਕਿ ਵੈਦ ਸਾਹਿਬ ਨੂੰ ਜਦੋਂ ਅਗਲੇ ਐਪੀਸੋਡ ਦੇ ਵਿੱਚ ਮਿਲੀਏ ਤਾਂ ਤੁਹਾਡੀਆਂ ਜਿਹੜੇ ਜਿਹੜੇ ਤੁਹਾਡੇ ਸਵਾਲ ਨੇ ਅਸੀਂ ਉਹਨਾਂ ਤੋਂ ਜਵਾਬ ਲੈ ਸਕੀਏ। ਜੇਕਰ ਤੁਸੀਂ ਇਹ ਦਵਾਈਆਂ ਲਈਆਂ ਨੇ ਜਾਂ ਜਿਹੜੇ ਉਪਚਾਰ ਦੱਸੇ ਨੇ ਕੀਤੇ ਨੇ, ਉਹਨਾਂ ਦਾ ਅਸਰ ਤੁਹਾਡੇ ਤੇ ਘੱਟ ਹੋਇਆ ਜਾਂ ਜਮਾਂ ਹੀ ਨਹੀਂ ਹੋਇਆ, ਉਹ ਵੀ ਦੱਸਿਓ। ਜੇ ਤੁਹਾਡੀ ਕੋਈ ਸ਼ਿਕਾਇਤ ਹੈ, ਜ਼ਰੂਰੀ ਨਹੀਂ ਕਿ ਤੁਸੀਂ ਇਕੱਲੇ ਸੁਝਾਅ ਲਿਖਣੇ ਆ, ਆਪਣੀ ਸ਼ਿਕਾਇਤ ਵੀ ਨਾਲੋਂ ਨਾਲ ਦਰਜ ਕਰਾਈ ਜਾਓ, ਕਿਉਂਕਿ ਜਦੋਂ ਅਸੀਂ ਅਗਲੇ ਐਪੀਸੋਡ ਦੇ ਵਿੱਚ ਵੈਦ ਸਾਹਿਬ ਨੂੰ ਬੁਲਾਈਏ ਤਾਂ ਘੱਟੋ ਘੱਟ ਪੁੱਛਣ ਵਾਲੇ ਬਣ ਗਏ, ਭਾਈ ਤੁਹਾਡੇ ਕਹਿਣ ਤੇ ਫਲਾਨੇ ਬੰਦੇ ਨੇ ਫਲਾਨੀ ਦਵਾਈ ਲੈ ਲਈ, ਉਹਨੂੰ ਕੋਈ ਅਸਰ ਨਹੀਂ ਹੋਇਆ, ਤੁਸੀਂ ਇੱਥੇ ਬੈਠ ਕੇ ਝੂਠ ਬੋਲ ਕੇ ਸਾਡੇ ਕੋਲੋਂ ਚਲੇ ਗਏ। ਅਸੀਂ ਨਾਲ ਦੀ ਨਾਲ ਅਗਲੇ ਐਪੀਸੋਡ ਦੇ ਵਿੱਚ ਉਸ ਗੱਲ ਨੂੰ ਲੈ ਕੇ ਪੁਖਤਾ ਜਿਹੜੀ ਜਾਣਕਾਰੀ ਲੈ ਕੇ ਤੁਹਾਡੇ ਕੋਲ ਆਵਾਂਗੇ। ਤੁਹਾਨੂੰ ਇਹ ਐਪੀਸੋਡ ਕਿਵੇਂ ਲੱਗਿਆ, ਇਸ ਦੀ ਲਾਜ਼ਮੀ ਤੌਰ ਤੇ ਫੀਡਬੈਕ ਕਮੈਂਟ ਦੇ ਵਿੱਚ ਲਾਜ਼ਮੀ ਤੌਰ ਤੇ ਦਿਓ। ਧੰਨਵਾਦ।